ਨਿਊਜ਼ੀਲੈਂਡ ਤੋਂ ਮੰਦਭਾਗੀ ਖਬਰ ਆਈ ਹੈ ਜਿੱਥੇ 30 ਸਾਲਾ ਪੰਜਾਬੀ ਨੌਜਵਾਨ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ ਮ੍ਰਿਤਕ ਨੌਜਵਾਨ ਦੀ ਪਛਾਣ ਸੌਰਵ ਸੈਣੀ ਵਜੋਂ ਹੋਈ ਹੈ ਜੋ ਕਿ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਦਾ ਰਹਿਣ ਵਾਲਾ ਸੀ ਸਾਲ 2013 ਦੇ ਵਿੱਚ ਸੌਰਵ ਨਿਊਜ਼ੀਲੈਂਡ ਗਿਆ ਸੀ ਸਾਲ 2019 ਵਿੱਚ ਉਸ ਦਾ ਨਿਊਜ਼ੀਲੈਂਡ ਵਿੱਚ ਹੀ ਰਹਿਣ ਵਾਲੀ ਇੱਕ ਲੜਕੀ ਨਾਲ ਵਿਆਹ ਹੋਇਆ ਸੀ ਉਸ ਦਾ ਇੱਕ 6 ਮਹੀਨਿਆਂ ਦਾ ਬੱਚਾ ਵੀ ਹੈ ਬੀਤੀ 25 ਜਨਵਰੀ ਨੂੰ ਸੌਰਵ ਕੰਮ ਕਰਦਿਆਂ ਹਾਦਸੇ ਦਾ ਸ਼ਿਕਾਰ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਸੌਰਵ ਲੱਕੜ ਵਾਲੀ ਮਸ਼ੀਨ ਵਿੱਚ ਆ ਗਿਆ ਸੀ ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਸੀ ਇਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ ਲੇਕਿਨ 8 ਫਰਵਰੀ ਨੂੰ ਸੌਰਵ ਜਖਮਾਂ ਦੀ ਤਾਬ ਨਾਲ ਚਲਦਾ ਹੋਇਆ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਪਰਿਵਾਰ ਮੁਤਾਬਕ ਸੌਰਵ ਦਾ ਸੰਸਕਾਰ ਨਿਊਜ਼ੀਲੈਂਡ ਵਿੱਚ ਹੀ ਕੀਤਾ ਜਾਵੇਗਾ ਸੌਰਵ ਦੀ ਮੌਤ ਦੇ ਕਾਰਨ ਕਾਰ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਸੌਰਵ ਸ਼ਾਣੀ ਸਰਾਜੀ ਦਾ ਕਿੰਨੀ ਉਮਰ ਸੀ ਕੋਈ 23 ਸਾਲ ਦਾ ਸੀਗਾ ਕਿੰਨਾ 29 ਸਾਲ ਦਾ ਸੀ 29 ਸਾਲ ਦਾ ਕਿਹੜੀ ਜਗ੍ਹਾ ਸੀ ਇਹ ਇਹ ਨਿਊਜ਼ੀਲੈਂਡ ਸੀ ਗਿਆ ਠੀਕ ਆ ਜੀ ਕੀ ਖਬਰ ਆਈ ਉੱਥੋਂ ਕਿਦਾਂ ਤਰਥ ਹੋਈ ਆ ਕਿਦਾਂ ਹੋਈ ਆ ਜੀ ਸਾਨੂੰ ਤਾਂ ਜੀ ਪਤਾ ਇਹ ਲੱਗਾ ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੀ ਇਦਾਂ ਇਦਾਂ ਉਹ ਮਸ਼ੀਨ ਦੇ ਵਿੱਚ ਆ ਗਿਆ ਤੇ ਫੇਰ ਮੇਰੇ بیٹے ਨੂੰ ਆਇਆ ਸਾਂਣੀ ਨੂੰਨ ਕੀਤਾ ਦੂਜੇ ਨੇ ਮੇਰੇ ਭਾਂਜੇ ਨੇ ਫੋਨ ਤੇ ਸਾਨੂੰ ਤਾਂ ਦੱਸਿਆ ਨਹੀਂ ਸੀਗਾ ਵੀ ਉਹਦੇ ਮਾਪੇ ਨੂੰ ਹੋਵੇ ਹੋੜਿਆ ਇਹਨੂੰ ਪਤਾ ਲੱਗ ਗਿਆ ਫਿਰ ਉਹਨਾਂ ਨੇ ਸਾਡੇ ਇੱਥੇ ਸੀਗੇ ਵਾੜ ਗਵਾੜ ਜੱਲੇ ਰੋਣਾ ਪਿਆ ਸਾਰਾ ਸਾਡਾ ਮਹੱਲਾ ਇਕੱਠਾ ਹੋ ਗਿਆ ਬੇ ਹੋ ਗਿਆ ਫਿਰ ਇਹਨਾਂ ਨੇ ਸਾਡੇ ਰਮੇਸ਼ ਜੀ ਆ ਸਾਡੇ ਹਰਮਨ ਸਾਹਿਬ ਆ ਇਹਨਾਂ ਨੇ ਕਿਹਾ ਵੀ ਇੱਥੇ ਨਾਲੋਂ ਜੇ ਇਹਦੀਆਂ ਕਰਵਾਦੀ ਇਹ ਟਿਕਟਾਂ ਕਰਵਾਤੀਆਂ ਇਹਨਾਂ ਨੇ ਨਿਊਜ਼ੀਲੈਂਡ ਉਹ ਚਲ ਗਏ ਮਾਤਾ ਵੀ ਦੋਨੇ ਹੀ ਚਲ ਗਏ ਤੇ ਉਹ ਉੱਥੇ ਜਾ ਕੇ ਸਾਡੇ ਕੋਈ ਇੱਥੇ ਦੇ ਸੀਗੇ ਮੁੰਡੇ ਉਹਾਂ ਦੇ ਉੱਥੋਂ 에어ਪੋਰਟ ਚੋਂ ਲਿਆ ਕੇ ਸਿੱਧੇ ਹਸਪਤਾਲ ਲੈ ਗਏ ਉੱਥੇ ਜਿਹੜੇ ਪੁੱਛਿਆ ਤਾਂ ਉਹਦੀ ਘਰ ਵਾਲੀ ਕਹਿੰਦੀ ਸੀ ਵੇ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਏ ਆਪਣਾ ਨਿਆ ਹਸਪਤਾਲ ਲੈ ਗਏ ਸਾਨੂੰ ਹਸਪਤਾਲ ਦਾ ਮੈਨੂੰ ਨਾਂ ਨਹੀਂ ਪਤਾ ਤੇ ਅਸੀਂ ਜਿਸਲੇ ਪੇ ਪਤਾ ਲੱਗਾ ਤਾਂ ਇਹ ਪਹੁੰਚ ਗਏ ਉੱਥੇ ਉਹਨਾਂ ਦੇ ਉੱਥੇ ਪਹੁੰਚਣ ਤੇ ਤੇ ਇਹਨੇ ਉਹਨੂੰ ਦੇਖਿਆ ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਨੂੰ ਆ ਰਿਹਾ ਤੁਜਾ ਉਹ ਅੱਖਾਂ ਨੇ ਪਟ ਰਿਆ ਸੀ ਤੇ ਬੋਲਨੇ ਦੇ ਸੀਗਾ ਉਹ ਕਹਿੰਦੇ ਬਈ ਸੱਟ ਜਿਆਦੀ ਲੱਗ ਗਈ ਉਹ ਪੁੱਛਿਆ ਹੋਊਗਾ ਕਿ ਥੋੜੀ-ਥੋੜੀ ਠੀਕ ਹੋਣਾ ਦਿਲਾਸੇ ਡਾਕਟਰ ਦਿੰਦੇ ਰਹੇ ਤੇ ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਸੀਗਾ ਤੇ ਕੋ ਦਾ ਬੱਚਾ ਸੀਗਾ ਬੇਟਾ ਸੀਗਾ ਤੇ ਕੋਲ ਇੱਕ ਨਰਸ ਦਿੱਤੀ ਹੋ ਸੀਗੀ ਤੇ ਫੇਰ ਉਹਨੂੰ 10 ਮਿੰਟ ਬਹੰਦਰ ਦਿੱਤੇ ਸੀ ਫੇਰ ਬਾਹਰ ਚਲ ਜਾਂਦੇ ਪਾਰੋਬਾਦੀ ਕਦੋਂ ਮਸ਼ੀਨ ਦੇ ਵਿੱਚ ਆਏ ਸੀ ਕਿੰਨੇ ਦਿਨ ਪਹਿਲੇ ਇਹ ਵੀਰਵਾਰ ਨੂੰ 15 ਦਿਨ ਉਹਦੇ ਹੋ ਜਾਂਦੇ ਆ ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਤੇ ਕਿੰਨੇ ਦਿਨ ਬਾਅਦ ਫੇਰ ਮੋਟੋਈ ਜੀ ਬੱਚੇ ਦੀ ਬੱਚਿਆ ਜੀ 15 ਦਿਨਾਂ ਬਾਅਦ ਹੀ ਹੋ ਗਿਆ ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ ਹਾਂਜੀ 15 15 ਦਿਨਾਂ ਬਾਅਦ ਸਾਨੂੰ ਪਤਾ ਲੱਗਾ ਉਸੇ ਲੱਗਿਆ ਪਤਾ ਅੰਕਲ ਜੀ ਕਿਹੜੀ ਮਸ਼ੀਨ ਸੀਗੀ ਉੱਥੇ ਕੰਮ ਕਰ ਕਾਰੋਬਾਰ ਕਰਦੇ ਸੀਗੇ ਨਹੀਂ ਜੀ ਉੱਥੇ ਸਿਗਾ ਕੋਈ 4 ਚਾਰ ਸਿਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ ਪਹਿਲਾਂ ਤਾਂ ਇਹਦੀ ਉਂਗਲਾ ਹੀ ਸੀਗੀ ਲੱਕੜ ਦੀ ਮਸ਼ੀਨ ਸੀਗੀ ਲੱਕੜ ਦੀ ਕੋਈ ਮਸ਼ੀਨ ਸੰਦਾਂ ਉੱਥੇ ਅਸੀਂ ਗਏ ਨਾ ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ ਉਹ ਉੱਥੇ ਵਿੱਚ ਪਹਿਲਾਂ ਵੇਖਦੇ ਤਾਰ ਵੇਖੇ ਫੇ ਇੱਥੇ ਆਇਆ ਸੀ ਉਹਦੀਆਂ ਖੁਸ਼ੀਆਂ ਕੀਤੀਆਂ ਮਾਪੇ ਨੇ ਵਿਆਹ ਇੱਥੇ ਕੀਤਾ ਸੀ ਉਧਰਲੀ ਫਿਜੀ ਦੀ ਕੋ ਨੜਕੀ ਆ ਉਹ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਹਾਂ ਦੀ ਕਸਾਲ ਉਹਾਂ ਦੀ ਕਸਾਲ ਹੋਇਆ ਸੀ ਬੱਚਾ ਵੀ ਬੱਚਾ ਇੱਕ ਬੇਟਾ 6 ਮਹੀਨੇ ਦਾ ਬੇਟਾ ਤੇ ਹੁਣ ਸੰਸਕਾਰ ਉੱਤਰੀ ਨਿਊਜ਼ੀਲੈਂਡ ਹੀ ਕੀਤਾ ਜੀ ਉਹ ਅਸੀਂ ਤਾਂ ਕੋਸ਼ਿਸ਼ ਸੀ ਜੀ ਜਦੋਂ ਉਹ ਕਹਿੰਦੇ ਉਧਰਲੀ ਉਹ ਬਸਿੰਦੀ ਆ ਤਾਂ ਉਹਨਾਂ ਨੂੰ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ ਉਧਰਲੀ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ ਨਾ ਕਿ ਸਾਡਾ ਭਰਾ ਦਾ ਜਾਂ ਤੁਹਾਡੀ ਭਝਾਈ ਦਾ ਕਿਹਾ ਮੰਨਣਾ ਘਰ ਵਾਲੀ ਦਾ ਮੰਨਣਾ ਘਰ ਵਾਲੀ ਦਾ ਹੀ ਕਿਹਾ ਮੰਨਣਾ ਤੇ ਅਸੀਂ ਵੀ ਕਿੱਥੇ ਭੇਜ ਕੇ ਰਾਜੀ ਜਾਂ ਸਾਡੀਆਂ ਸਰਕਾਰਾਂ ਨੇ ਕੋਈ ਨੌਕਰੀਆਂ ਦੇਤੇ ਰੋਟੀ ਰੋਜੀ ਵਾਸਤੇ ਗਿਆ ਸੀ ਅਜੇ ਤੱਕ ਪੈਸੇ ਵੀ ਉਹਦੇ ਵਿਚਾਰੇ ਤੇ ਲੌਂਦੇ ਥੱਕੇ ਅਜੇ ਤੱਕ ਲਾਇਕ ਨਹੀਂ ਲਾਇਏ ਤੇ ਬੱਚੇ ਵਿਚਾਰੇ ਦਾ ਆਵੇ ਲੇ ਪਤਾ ਲੱਗਾ ਸਹਾ ਹੋ ਰਿਹਾ ਭਰਾ ਪਰ ਜਾਈ ਕਿੰਨਾ ਚਿਰ ਪਹਿਲਾਂ ਗਏ ਇਹਨੂੰ ਦੋੜ ਕੇ ਵੀ ਨੇਟ ਢਾਈ ਹੋ ਗਿਆ ਤਿੰਨ ਕ ਮਹੀਨੇ ਪਹਿਲਾਂ ਗਏ ਸੀਗੇ ਪਹਿਲਾਂ ਤੇ ਇਹ ਵੀ ਉੱਥੇ ਬਿਮਾਰ ਹੋ ਗਏ ਸੀਗੇ ਦੋਨੇ ਤੇ ਦੋਨੇ ਜਿਹੇ ਲੈ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਕ ਟਕ ਕਰਾ ਦੇ ਕਹਿੰਦਾ ਨਹੀਂ ਮੰਮੀ ਮੈਂ ਤੁਹਾਨੂੰ ਘਮਾਉਣਾ ਆ ਇੱਥੇ ਮੇਰਾ ਟਾਈਮ ਨਹੀਂ ਲੱਗਦਾ ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ ਨਿਊਜ਼ੀਲੈਂਡ ਦੇ ਨਹੀਂ ਦਿਖਾ ਪਾਇਆ ਫੇਰ ਕਹਿੰਦੇ ਵੀ ਇੱਥੇ ਜਿਹੜੀ ਅਪਾਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ ਤੁਸੀਂ ਇੰਡੀਆ ਦੇ ਯਾਰ ਜੋ ਜਾ ਕੇ ਆਪਣਾ ਇਲਾਜ ਕਰਾ ਲਓ ਫੇਰ ਕੋਲੋ ਹਸਪੀਟਲ ਲੈ ਕੇ ਮੇਰਾ ਭਾਂਜਾ ਉਹਨੂੰ ਉਹ ਤੇ ਉਹ ਦਾ ਮੜਾ ਮੋਟਾ ਲਾਇਓ ਟਿਕਟ ਉਹ ਲੈ ਆਇਆ ਤਾਂ ਠੀਕ ਹੁਣ ਜਦੋਂ ਬੱਚੇ ਦੀ ਮੌਤ ਹੋਈ ਹੈ ਜੀ ਤਾਂ ਉਦੋਂ ਮਾਪਿਓ ਉਤਰੀ ਸੀ ਕਿ ਇਧਰੋਂ ਦੁਆਰਾ ਗਏ ਜੀ ਇਧਰੋਂ ਮੁੜ ਕੇ ਦੁਆਰਾ ਫੇਰ ਗਏ ਐਕਸੀਡੈਂਟ ਤੋਂ ਬਾਅਦ ਉਹ 3 ਚੌਥੇ ਦਿਨੇ ਚਲ ਗਏ ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਹਾਂ ਕਿ ਜਿਹੜਾ ਉਹਦਾ ਬੱਚਾ ਦੀ ਵਾਈਫ ਕੋ ਆ ਉਹ ਬੱਚਾ ਲਿਆਂ ਇਧਰ ਲਿਆਂ ਨੂੰ ਹੋਰ ਹੀ ਵਾਈਫ ਉਹਨਾਂ ਨੂੰ ਦੇਵੇ ਔਰ ਮਾਤਾ ਪਿਤਾ ਇੱਕ ਹਸਾਰਾ ਹੋਈ ਆ ਹੁਣ ਔਰ ਹੀ ਲਾਸਟ ਨਿਸ਼ਾਨੀ ਉਹੀ ਆ ਉਹ ਇੱਧਰ ਆਉਣ ਨੂੰ ਦਵੇ ਸਰਕਾਰ ਮਦਦ ਕਰੇ ਉਹਨਾਂ ਦੇ ਘਰਦਿਆਂ ਦੀ ਉਧਰਲੀ ਸਰਕਾਰ ਉਹਨਾਂ ਦੀ ਹੈਲਪ ਕਰੇ ਕਿ ਉਹਨਾਂ ਦਾ ਬੱਚਾ ਇੱਧਰ ਆਈਵੇ ਦੂਜੇ ਨੰਬਰ ਤੇ ਜਿਹੜੀ ਕੰਪਨੀ ਚ ਉਹਦਾ ਹਾਸ ਆਇਆ ਕੰਪਨੀ ਉਹਦੇ ਮਾਤਾ ਪਿਤਾ ਨੂੰ ਵੀ ਕੋਈ ਹਿੱਸਾ ਦਵੇ ਕਿ ਜਦ ਨਾਲ ਉਹਨਾਂ ਦਾ ਬੁਢਾਪਾ ਜਿਹੜਾ ਆ ਸੋਖਾ ਆਈਵੇ ਕਿਉਂਕਿ ਹਜੇ ਤੱਕ ਵੀ ਉਹ ਉਹਦੇ ਡੈਡੀ ਜਿਹੜੇ ਆ ਪੱਠੇ ਵੇਚ-ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ ਇੱਕ ਛੋਟੀ ਜੀ ਦੁਕਾਨ ਆ ਅੱਡੇ ਤੇ ਉੱਥੇ ਗੁਜ਼ਾਰਾ ਹੁੰਦਾ ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਐ ਨਹੀਂ ਮੁੰਡੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉਧਰ ਪੈਸੇ ਕਮਾਏ ਸੀਗੇ ਉਹ ਸਾਰੇ ਪੈਸੇ ਉਹਦੇ ਘਰ ਵਾਲੀ ਤੋਂ ਹੀ ਆ। ਉਹਨੇ ਅਜੇ ਤੱਕ ਇੱਧਰ ਅਜੇ ਤੱਕ ਤਾਂ ਕੁਝ ਨਹੀਂ ਭੇਜਿਆ। ਮੈਨੂੰ ਤਾਂ ਇਹੀ ਕੁਝ ਆਇਆ ਚਾਹ ਕਰ ਸਰਕਾਰ ਉਹਦੇ ਘਰਦਿਆਂ ਦੀ ਪੂਰੀ ਹੈਲਪ ਕਰੇ ਉਧਰਲੀ ਸਰਕਾਰ ਵੀ ਤੇ ਸਾਡੀ ਸਰਕਾਰ ਵੀ ਉਹਦੇ ਘਰਦਿਆਂ ਦੀ ਹੈਲਪ ਕਰੇ ਤਾਂ ਕਿ ਉਹਨਾਂ ਦਾ ਆਣ ਬੋਲਾ ਟਾਈਮ ਵਧੀਆ ਲੰਘ ਜਾਵੇ।